ਆਪ ਦੀ ਸਰਕਾਰ ਆਪ ਦੇ ਦੁਆਰ ਦੇ ਲੜੀ ਦੇ ਤਹਿਤ ਕੇਂਦਰੀ ਹਲਕਾ ਵਿਖੇ ਲਗਾਇਆ ਗਿਆ ਕੈਂਪ, ਜਿਸ ਵਿੱਚ ਸਥਾਨਕ ਵਸਨੀਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਤੀਸਰੀ ਗਰੰਟੀ ਉਹ ਚੌਥੀ ਅਸੀਂ ਕਿਹਾ ਸੀ ਆਪਣੇ ਮੈਨੀਫੈਸਟੋ 'ਚ ਕਿ ਅਸੀਂ ਸਰਕਾਰ ਆਪਕੇ ਦੁਆਰ ਦੇ ਕੈਂਪ ਜਿਹੜੇ ਆ ਉਹ ਲਗਾਵਾਂਗੇ। ਲੋਕਾਂ ਨੂੰ ਜਿਹੜਾ ਖੱਜਲ ਖੁਆਰ ਨਹੀਂ ਹੋਣਾ ਪਏਗਾ ਉਹਨਾਂ ਦੇ ਮਹੱਲਿਆਂ 'ਚ ਜਾ ਕੇ, ਉਹਨਾਂ ਦੇ ਇਲਾਕੇ 'ਚ ਜਾ ਕੇ ਜਿਹੜੇ ਸਰਕਾਰੀ ਡਿਪਾਰਟਮੈਂਟ ਨੇ, ਚਾਹੇ ਉਹ ਬਾਲਿਆਂ ਦੀ ਛੱਤਾਂ ਹੈ, ਚਾਹੇ ਉਹ ਪੈਨਸ਼ਨ ਹੈ, ਚਾਹੇ ਉਹ ਬਰਥ ਐਂਡ ਡੈਥ ਸਰਟੀਫਿਕੇਟ ਹੈ, ਚਾਹੇ ਉਹ ਬਿਜਲੀ ਦੇ ਕੋਈ ਕਨੈਕਸ਼ਨ ਨੇ ਜਾਂ ਬਿਜਲੀ ਨਾਲ ਰਿਲੇਟਡ ਕੰਮ ਨੇ, ਚਾਹੇ ਲੇਬਰ ਡਿਪਾਰਟਮੈਂਟ ਦੇ ਨਾਲ, ਚਾਹੇ ਸ਼ਗਨ ਸਕੀਮ ਦੇ ਨਾਲ, ਚਾਹੇ ਉਹ ਕਿਸੇ ਦਾ ਆਧਾਰ ਕਾਰਡ ਕਾਰਡ ਬਣਨਾ ਜਾਂ ਸਾਂਝ ਕੇਂਦਰ ਦੇ ਨਾਲ ਲਿੰਕਡ ਜਿੰਨੇ ਵੀ ਕੰਮ ਨੇ, ਉਹ ਅਸੀਂ ਕਿਹਾ ਸੀਗੇ ਕਿ ਸਰਕਾਰ ਜਿਹੜੀ ਹੈ ਲੋਕਾਂ ਕੋਲ ਜਾਏਗੀ, ਲੋਕਾਂ ਨੂੰ ਖੱਜਲ ਨਹੀਂ ਹੋਣਾ ਪਏਗਾ। ਸੋ ਉਸੇ ਵਾਅਦੇ ਨੂੰ ਪੂਰੇ ਕਰਦਿਆਂ ਆ ਅੱਜ ਜਿਹੜਾ ਅਸੀਂ ਡੀਏਵੀ ਸੀਨੀਅਰ ਸੈਕੰਡਰੀ ਸਕੂਲ ਹਾਥੀਗੇਟ ਦੇ ਵਿੱਚ ਕੈਂਪ ਜਿਹੜਾ ਔਰਗਨਾਈਜ਼ ਕੀਤਾ। ਇੱਥੇ ਸਾਰੇ ਹੀ ਲੋਕ ਜਿਨ੍ਹਾਂ ਦੇ ਰਾਸ਼ਨ ਕਾਰਡ ਕੋਈ ਬਾਲਿਆਂ ਦੀਆਂ ਛੱਤਾਂ ਦੇ ਪੈਸੇ ਆਉਣ ਵਾਲੇ ਆ, ਕੋਈ ਸ਼ਗਨ ਸਕੀਮ ਹੈ, ਕੋਈ ਹੈਲਥ ਡਿਪਾਰਟਮੈਂਟ ਨਾਲ ਲਿੰਕਡ ਕੋਈ ਕੰਮ ਹੈ, ਕੋਈ ਸੀਵਰੇਜ ਡਿਪਾਰਟਮੈਂਟ ਦਾ, ਕੋਈ ਸੈਨੀਟੇਸ਼ਨ ਦਾ, ਸੋ ਇਹ ਸਾਰੇ ਡਿਪਾਰਟਮੈਂਟ ਅੱਜ ਅਸੀਂ ਇੱਥੇ ਇੱਕੋ ਥਾਂ ਤੇ ਇਕੱਠੇ ਕੀਤੇ ਆ। ਲੋਕ ਆਏ ਨੇ, ਲੋਕਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਔਰ ਲੋਕ ਬਹੁਤ ਖੁਸ਼ ਨੇ। ਲੋਕ ਸਰਕਾਰ ਦੀ ਕਾਰਜਸ਼ੈਲੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਨੇ। ਖਾਸ ਤੌਰ ਤੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ, ਉਹਦੇ ਜਿਹੜੇ ਰਿਜ਼ਲਟ ਮਿਲ ਰਹੇ ਨੇ, ਉਹਨਾਂ ਤੋਂ ਮਾਨ ਸਰਕਾਰ ਜਿਹੜੀ ਹੈ, ਮਾਨ ਸਰਕਾਰ ਤੋਂ ਲੋਕ ਜਿਹੜੇ ਆ ਬਹੁਤ ਖੁਸ਼ ਨੇ, ਕਿਉਂਕਿ ਤਕਰੀਬਨ ਪੰਜ ਸੌ ਦੇ ਕਰੀਬ ਨਸ਼ਾ ਤਸਕਰ ਜਿਹੜੇ ਆ ਉਹ ਜੇਲ੍ਹਾਂ 'ਚ ਸੁੱਟ ਦਿੱਤੇ ਗਏ ਆ। ਆਰਾਮ ਨਾਲ ਬਹਿਣ ਵਾਲੇ ਨਹੀਂ, ਜਿੰਨੀ ਦੇਰ ਤੱਕ ਹਰ ਆਮ ਬੰਦੇ ਦੇ ਕੰਮ ਜਿਹੜੇ ਆ।